ਮਾਨਯੋਗ ਅਦਾਲਤ ਦੇ ਵਿੱਚ ਆਪਣਾ ਹਲਫਨਾਮਾ ਦਾਇਰ ਕਰਨ ਤੋਂ ਬਾਅਦ ਅਤੇ ਮਾਨਯੋਗ ਅਦਾਲਤ ਦੀ ਘੂਰ ਝੱਲਣ ਤੋਂ ਪਹਿਲਾਂ ਹੀ ਡਰਦੇ ਹੋਏ ਪ੍ਰਸ਼ਾਸਨ ਵੱਲੋਂ ਸੰਘੂ ਬਾਰਡਰ ਤੇ ਜੋ ਬੈਰੀਕੇਡ ਨੇ ਤੋੜਨੇ ਸ਼ੁਰੂ ਕਰ ਦਿੱਤੇ ਹਨ। ਬੈਰੀਕੇਡ ਤੋੜਨੇ ਦੀ ਖਬਰਾਂ ਦੇ ਵਿਚਕਾਰ ਗੱਲਬਾਤ ਕਰਦੇ ਹਾਂ ਸੰਭੂ ਬਾਰਡਰ ਤੋਂ ਬੈਠੇ ਕੁਝ ਕਿਸਾਨ ਵੀਰਾਂ ਦੇ ਨਾਲ ਅਤੇ ਕੁਝ ਸਿੰਘਾਂ ਦੇ ਨਾਲ, ਜਿਨ੍ਹਾਂ ਨੇ ਇਸ ਮਾਮਲੇ ਤੇ ਖਾਸ ਗੱਲਬਾਤ ਕੀਤੀ ਹੈ, ਕਿਉਂਕਿ ਕੁਝ ਅਜਿਹੀਆਂ ਅਫਵਾਹਾਂ ਉਠਾਈਆਂ ਜਾ ਰਹੀਆਂ ਸਨ ਕਿ ਜੋ ਕਿਸਾਨੀ ਸੰਘਰਸ਼ ਦੇ ਵਿੱਚੋਂ ਨੌਜਵਾਨ ਵਾਪਸ ਜਾ ਰਹੇ ਹਨ ਅਤੇ ਹੋਰ ਵੀ ਕੁਝ ਖਾਸ ਗੱਲਬਾਤ ਹੋਈ। ਪੂਰੀ ਗੱਲਬਾਤ ਸੁਣਨ ਤੋਂ ਬਾਅਦ ਇਸ ਮਾਮਲੇ ਤੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਦੱਸਿਓ ਤੇ ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਸਤਿ ਸ਼੍ਰੀ ਅਕਾਲ ਦੋਸਤੋ, ਬੈਠੇ ਆ ਸੰਭੂ ਬਾਰਡਰ ਤੇ ਜਿੱਥੇ ਕਿ ਕਿਸਾਨ ਉਸੇ ਤਰ੍ਹਾਂ ਹੀ ਡਟੇ ਹੋਏ ਨੇ। ਹਾਲਾਂਕਿ ਸੋਸ਼ਲ ਮੀਡੀਆ ਤੇ ਨੈਸ਼ਨਲ ਜੋ ਸੋਸ਼ਲ ਮੀਡੀਆ ਨਹੀਂ ਕਹਿ ਸਕਦੇ, ਨੈਸ਼ਨਲ ਜੋ ਚੈਨਲ ਨੇ ਉਹਨਾਂ ਦੁਆਰਾ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਹੈ। ਇਹ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ ਕਿ ਜਿਸ ਦਿਨ ਸ਼ੁਭਕਰਨ ਸਿੰਘ ਦੀ ਸ਼ਹੀਦੀ ਹੋਈ ਹੈ ਉਸ ਤੋਂ ਬਾਅਦ ਨੌਜਵਾਨ ਢਹਿੰਦੀ ਕਲਾ ਦੇ ਵਿੱਚ ਨੇ, ਨੌਜਵਾਨ ਧਰਨੇ ਦੇ ਵਿੱਚੋਂ ਵਾਪਸ ਜਾ ਰਹੇ ਨੇ। ਇਸ ਸਮੇਂ ਨੌਜਵਾਨਾਂ ਦੇ ਨਾਲ ਬੈਠੇ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਆਖਰ ਉਸ ਘਟਨਾ ਦਾ ਉਹਨਾਂ ਦੇ ਮਨ ਤੇ ਕੀ ਅਸਰ ਹੋਇਆ, ਉਸ ਤੋਂ ਬਾਅਦ ਕਿਸ ਤਰ੍ਹਾਂ ਦਾ ਉਹਨਾਂ ਦਾ ਅਗਲਾ ਐਕਸ਼ਨ ਹੈ, ਕੀ ਪਲਾਨ ਹੈ। ਸਭ ਤੋਂ ਪਹਿਲਾਂ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਪਲਵਿੰਦਰ ਸਿੰਘ ਹੈ ਜੀ।
ਜਦੋਂ ਸ਼ੁਭਕਰਨ ਦੀ ਜਿਸ ਦਿਨ ਸ਼ਹੀਦੀ ਹੁੰਦੀ ਆ, ਜਿਸ ਦਿਨ ਦਿੱਲੀ ਕੂਚ ਦਾ ਇੱਕ ਕਾਲ ਸੀਗੀ ਕਿਸਾਨ ਲੀਡਰਾਂ ਦੁਆਰਾ, ਜਥੇਬੰਦੀਆਂ ਦੇ ਲੀਡਰਾਂ ਦੁਆਰਾ, ਉਹ ਤੋਂ ਬਾਅਦ ਕਿਸ ਤਰ੍ਹਾਂ ਦਾ ਮਤਲਬ ਮਨ 'ਚ ਆ ਤੁਹਾਡੇ, ਹੁਣ ਕਿਸ ਤਰ੍ਹਾਂ ਦੇ ਤੁਸੀਂ ਐਕਸ਼ਨ ਦੀ ਤਿਆਰੀ 'ਚ? ਕਿਉਂਕਿ ਇਹ ਬਹੁਤ ਖਬਰਾਂ ਆ ਰਹੀਆਂ ਨੈਸ਼ਨਲ ਮੀਡੀਆ ਤੇ ਖਾਸ ਕਰਕੇ ਕਿ ਨੌਜਵਾਨ ਢਹਿੰਦੀ ਕਲਾ 'ਚ ਨੇ, ਵਾਪਸ ਜਾ ਰਹੇ ਨੇ ਘਰਾਂ ਨੂੰ, ਜੋ ਕਿਸਾਨ ਲੀਡਰ ਨੇ ਉਹਨਾਂ ਨਾਲੋਂ ਨਾਰਾਜ਼ ਨੇ।
ਨਹੀਂ ਵੀਰੇ, ਇਹੋ ਜਿਹੀ ਕੋਈ ਗੱਲ ਨਹੀਂ, ਕਿਉਂਕਿ ਕੋਈ ਵੀ ਮੋਰਚਾ ਲੱਗਦਾ ਉਹ ਜਿਹੜੇ ਆਪਣੇ ਆਗੂ ਹੁੰਦੇ ਉਹੀ ਲੀਡ ਕਰਦੇ ਹੁੰਦੇ ਹੈਗੇ, ਹਨਾ।
ਹਾਂ, ਸੈਨਾਪਤੀ ਨਾਲ ਹੀ ਹੁੰਦਾ।
ਹਾਂ, ਸੈਨਾਪਤੀ ਨਾਲ ਹੀ ਹੁੰਦਾ, ਕਮਾਂਡਰਾਂ ਦੇ ਨਾਲ ਹੀ ਜੰਗਾਂ ਜਿੱਤੀਆਂ ਜਾਂਦੀਆਂ ਹੁੰਦੀਆਂ।
ਹੂੰ
ਜਦੋਂ ਵੀ ਕੋਈ ਜੰਗ ਰੋਕਣੀ ਹੁੰਦੀ ਆ, ਹਨਾ, ਕੋਈ ਪਲਾਨ ਹੋਰ ਤਾਂ ਕਰਨਾ ਹੁੰਦਾ, ਥੋੜ੍ਹਾ ਵਿਸ਼ਰਾਮ ਦੇਣਾ ਪੈਂਦਾ ਉਹਨਾਂ ਚੀਜ਼ ਨੂੰ, ਹਨਾ।
ਹਾਂ, ਆਹੋ, ਇਹ ਵੀ ਕਹਿ ਸਕਦੇ ਆ ਵੀ ਛਾਲ ਮਾਰਨ ਲੱਗੇ ਵੀ ਦੋ ਕਦਮ ਪਿੱਛੇ ਹਟਣਾ ਪੈਂਦਾ ਪਹਿਲਾਂ।
ਇਹ ਚੀਜ਼ ਦੇ ਵਿੱਚ ਸਬਰ ਜ਼ਰੂਰੀ ਆ, ਸੰਤੋਖ ਜ਼ਰੂਰੀ ਆ। ਪਿੱਛੇ ਪਿੱਛੇ ਹਟਣਾ ਪੈਂਦਾ ਉਹਨਾਂ ਨੂੰ। ਹੁਣ ਆਪਾਂ ਤਾਂ ਆਪਾਂ ਤਾਂ ਨਿਹੱਥੇ ਆ, ਆਪਣੇ ਕੋਲੇ ਕੁਛ ਨਹੀਂ ਗਾ, ਉਹਨਾਂ ਕੋਲੇ ਉਹ ਹਕੂਮਤ ਆ, ਸਾਰੇ ਪ੍ਰੋਪਰ ਜੋ ਹਥਿਆਰ ਉਹਨਾਂ ਦੇ ਕੋਲੇ ਆ, ਆਪਾਂ ਤਾਂ ਇੱਕ ਕੀ ਆਪਣੇ ਕੋਲੇ ਕੁਝ ਨਹੀਂ, ਹਨਾ, ਨਿਹੱਥੇ ਬੈਠੇ ਆ।
ਚਲੋ ਆਪਾਂ ਤਾਂ ਪਿੱਛੇ ਨਹੀਂ ਹਟੇ, ਆਪਾਂ ਤਾਂ ਰੁਕੇ ਆ ਦੋ ਮਿੰਟ ਲਈ। ਹਾਂ ਹਾਂ ਹੂੰ
ਹੁਣ ਆਪਣੇ ਆਗੂ ਪਲਾਨ ਕਰ ਰਹੇ ਵੀ ਆਪਾਂ ਨਿਹੱਥੇ ਸਬਰ ਦੇ ਵਿੱਚ ਰਹਿ ਕੇ, ਸੰਤੋਖ ਦੇ ਵਿੱਚ ਰਹਿ ਕੇ ਵੀ ਆਪਾਂ ਜੰਗ ਕਿਵੇਂ ਲੜਨੀ ਆ। ਵੀ ਇੱਕ ਤਾਂ ਚਲੋ ਸ਼ਹੀਦ ਹੋ ਗਿਆ ਮਾਂ ਦਾ ਪੁੱਤ, ਹਨਾ, ਵੀ ਆਪਣਾ ਕੋਈ ਹੋਰ ਨੌਜਵਾਨ ਸ਼ਹੀਦ ਨਾ ਹੋਵੇ।
ਹੂੰ
ਪਰ ਜਿਹੜੀ ਗੱਲ ਨੌਜਵਾਨੀ ਦੇ ਵਿੱਚ ਵੀ ਵਾਪਸ ਜਾ ਰਹੇ ਆ, ਸਾਰੇ ਸੋਸ਼ਲ ਮੀਡੀਆ ਦੇ ਉੱਪਰ ਕੰਡੇ ਹੁੰਦੇ ਆ, ਜਿਹੜਾ ਨੈਸ਼ਨਲ ਮੀਡੀਆ ਹੁੰਦਾ ਹੈਗਾ, ਏਜੰਸੀਆਂ ਦੀਆਂ ਇਹ ਚਾਲਾਂ ਹੁੰਦੀਆਂ, ਉਹ ਛੱਡੇ ਜਾਂਦੇ ਆ, ਵਿੱਚ ਪ੍ਰਚਾਰਿਆ ਜਾਂਦਾ ਇਹ ਗੱਲ ਨੂੰ, ਪਿੰਡਾਂ ਵਿੱਚ ਦੱਸਿਆ ਜਾਂਦਾ ਵੀ ਉੱਥੋਂ ਵਾਪਸ ਆ ਗਏ, ਨਹੀਂ ਕੋਈ ਇਹੋ ਜਿਹੀ ਗੱਲ ਨਹੀਂ, ਉਹ ਨਾ ਆਉਣ, ਇੱਕ ਡਰਾਇਆ ਜਾਂਦਾ, ਧਮਕਾਇਆ ਜਾਂਦਾ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ ਵੀ ਜਿਹੜੇ ਘਰਾਂ 'ਚ ਬੈਠੇ ਨੇ ਉਹ ਨਾ ਵੀ ਉਹਨਾਂ ਦੇ ਮਨ 'ਚ ਇਹ ਹੋਵੇ।
ਕਿਉਂਕਿ ਜਿਹੜੀ ਆਪਣੀ ਪੰਜਾਬੀ ਕੌਮ ਆ ਨਾ, ਸਿੱਖ ਕੌਮ ਆ, ਇੱਕ ਤਾਂ ਇਹ ਤਾਂ ਇਹੋ ਜਿਹੀ ਕੌਮ ਆ, ਜਿਵੇਂ ਆਪਾਂ ਪੜ੍ਹਦੇ ਨਹੀਂ ਹੁੰਦੇ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਸਾਨੂੰ ਵੱਢਦਾ ਸੀ ਦੂਣੇ ਚੋਣੇ ਹੋਏ।
ਹੂੰ ਹਾਂ, ਦੂਰ
ਇਹ ਤਾਂ ਜਦੋਂ ਕਿਸੇ ਦੀ ਸ਼ਹੀਦੀ ਹੁੰਦੀ ਹੈ, ਇਹ ਤਾਂ ਚਾਅ ਚੜ੍ਹਦਾ ਯਾਰ ਵੀ ਸਾਡਾ ਕੋਈ ਭਰਾ ਸ਼ਹੀਦ ਹੋ ਗਿਆ, ਵੀ ਉਹ ਪਿੱਛੇ ਨਹੀਂ, ਉਹ ਤੋਂ ਵੱਧ ਚੜ੍ਹ ਕੇ ਸਾਡੇ ਨੌਜਵਾਨ ਹਿੱਸਾ ਲੈਂਦੇ ਨਾ ਕੰਮਾਂ ਦੇ ਵਿੱਚ।
ਹੂੰ
ਕੋਈ ਇਹੋ ਜਿਹੀ ਗੱਲ ਨਹੀਂ ਵੀ ਨੌਜਵਾਨ ਨਾਰਾਜ਼ ਹੋ ਗਏ ਜਾਂ ਡਰ ਗਏ, ਨਹੀਂ, ਉਸੇ ਤਰ੍ਹਾਂ ਹੀ ਆ ਪ੍ਰਭਾਵ, ਉਸੇ ਤਰ੍ਹਾਂ ਹੀ ਆ ਰਹੇ ਆ, ਉਸੇ ਤਰ੍ਹਾਂ ਹੀ ਇਹ ਬਾਰਡਰ 'ਤੇ ਵੇਖੋ ਡਟੇ ਬੈਠੇ ਸਾਰੇ ਜਾਣੇ, ਕੋਈ ਇਹੋ ਜਿਹੀ ਗੱਲ ਨਹੀਂ। ਇਹ ਤਾਂ ਇੱਕ ਹਊਆ ਖੜਾ ਕੀਤਾ ਜਾ ਰਿਹਾ।
ਪ੍ਰਚਾਰਿਆ ਜਾ ਰਿਹਾ ਹੈਗਾ, ਮੋਰਚੇ ਨੂੰ ਬਦਨਾਮ, ਹਾਂ ਬਦਨਾਮ ਕਰਿਆ ਜਾ ਰਿਹਾ ਹੈਗਾ, ਕੋਈ ਇਹੋ ਜਿਹੀ ਗੱਲ।
ਮਤਲਬ ਇਹ ਜਿਹਾ ਗਰਾਊਂਡ ਲੈਵਲ ਤੇ।
ਇਹ ਤਾਂ ਹੁਣ ਜਿਵੇਂ ਕੋਈ ਲੀਡਰਾਂ ਦਾ ਆਪਣਾ ਕੋਈ ਸੁਨੇਹਾ ਹੋਊਗਾ ਉਸੇ ਤਰ੍ਹਾਂ ਹੀ, ਕੋਈ ਗੱਲ ਨਹੀਂ, ਜਿਵੇਂ ਕੋਈ ਲੀਡਰ ਕਹਿਣਗੇ ਉਸੇ ਤਰ੍ਹਾਂ ਹੀ ਕਰਾਂਗੇ। ਕੋਈ
ਸ਼ੁਭਕਰਨ ਦੀ ਸ਼ਹੀਦੀ ਤੋਂ ਬਾਅਦ ਮੁੱਖ ਮੰਤਰੀ bhagwant mann ਦੁਆਰਾ, ਹਾਲਾਂਕਿ ਪਹਿਲਾਂ ਤਾਂ ਉਹਨਾਂ ਦੁਆਰਾ ਇਹੀ ਕਹੀ ਗਿਆ ਵੀ ਜਾਂਚ ਕਰਾਂਗੇ, ਉਹ ਤੋਂ ਬਾਅਦ ਵੀ ਗੱਲ ਤਾਂ ਉੱਥੇ ਹੀ ਖੜੀ ਆ। ਉਹਨਾਂ ਦਾ ਕਹਿਣਾ ਵੀ ਇੱਕ ਕਰੋੜ ਦੀ ਸਹਾਇਤਾ ਦੇਤੀ, ਇੱਕ ਸਰਕਾਰੀ ਨੌਕਰੀ ਦੇ ਦਾਂਗੇ। ਹਾਲਾਂਕਿ ਇਹਦੇ ਨਾਲ ਮਾਂ ਦਾ ਪੁੱਤ ਤਾਂ ਨਹੀਂ ਵਾਪਸ ਆਉਣਾ। ਜਿਹੜਾ ਭੈਣਾਂ ਦਾ ਇਕਲੌਤਾ ਭਾਈ ਸੀ, ਹਰ ਇੱਕ ਰੱਖੜੀ ਤੇ ਉਹਨਾਂ ਦੇ ਜਿਹੜੇ ਨਸੂਰ ਜ਼ਖਮ ਅੱਲੇ ਹੋਇਆ ਕਰਨਗੇ, ਉਹ ਸ਼ਾਇਦ ਆਪਾਂ ਸੋਚ ਵੀ ਨਹੀਂ ਸਕਦੇ, ਹੈ ਨਾ। ਤੇ ਪਰ ਮੁੱਖ ਮੰਤਰੀ ਦੁਆਰਾ ਹਾਲੇ ਵੀ ਕਿਹਾ ਜਾ ਰਿਹਾ ਸੀ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਦੇਖ ਕੇ ਉਹ ਤੋਂ ਬਾਅਦ 'ਚ ਕਾਰਵਾਈ ਕਰਾਂਗੇ। ਪਰ ਜਿਹੜੀ ਵੀਡੀਓ ਸਾਹਮਣੇ ਆ ਰਹੀਆਂ ਨੇ, ਜਿਹੜੇ ਚਸ਼ਮਦੀਦ ਗਵਾਹ ਨੇ, ਉਹ ਦੱਸ ਰਹੇ ਨੇ ਕਿ ਕਿਵੇਂ ਉਹ ਤਾਂ ਆਪਣੇ ਪੰਜਾਬ 'ਚ ਆ ਕੇ ਟਰੈਕਟਰ ਟਰਾਲੀਆਂ ਭੰਨ ਕੇ ਗਏ ਨੇ, ਗੱਡੀਆਂ ਭੰਨ ਕੇ ਗਏ ਨੇ। ਕਿਵੇਂ ਦੇਖਦੇ ਹੋ ਮੁੱਖ ਮੰਤਰੀ ਦੇ ਕਿਰਦਾਰ ਨੂੰ ਇਸ ਮਾਮਲੇ ਦੇ ਵਿੱਚ?
ਮੈਂ ਵੀਰੇ ਤੈਨੂੰ ਇੱਕ ਛੋਟੀ ਜਿਹੀ ਗੱਲ ਸੁਣਾਉਣਾ। ਸਾਡਾ ਜਿਹੜਾ ਭਾਰਤ ਦੇਸ਼ ਆ ਨਾ, ਭਾਰਤ ਦੇਸ਼ ਆ, ਇਹਦੀ ਜਿਹੜੀ ਰਾਜਨੀਤਿਕ ਪ੍ਰਣਾਲੀ ਆ ਭਾਰਤ ਦੇਸ਼ ਦੀ, ਇਹਦੇ ਖੂਨ ਦੇ ਵਿੱਚ ਪਤਾ ਨਹੀਂ ਕਿਹੋ ਜਿਹੇ ਕਤਰੇ ਆ ਪਹਿਲਾਂ ਤੋਂ ਲੈ ਕੇ ਅੱਜ ਤੋਂ ਨਹੀਂ, ਇਹ ਨਹੀਂ ਵੀ ਤੁਸੀਂ ਅੱਜ bhagwant mann ਇਹ ਗੱਲ ਕਹਿ ਰਿਹਾ।
ਹੂੰ ਹੂੰ ਹੂੰ
ਭਾਰਤ ਦੇਸ਼ ਵਿੱਚ ਜਿੱਥੇ ਵੀ, ਭਾਰਤ ਦੇਸ਼ ਇੱਕ ਇਹੋ ਜਿਹਾ ਦੇਸ਼ ਆ ਜਿਹੜਾ ਇਹ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਬਲਾਤਕਾਰ ਕਰਦਾ, ਸਭ ਤੋਂ ਜ਼ਿਆਦਾ ਭ੍ਰਿਸ਼ਟਾਚਾਰ ਕਰਦਾ, ਲੁੱਟਾਂ ਖੋਹਾਂ ਕਰਦਾ, ਕਤਲੇਆਮ ਕਰਦਾ, ਸਾਡੇ ਦੇਸ਼ ਦੀ ਰਾਜਨੀਤਿਕ ਪ੍ਰਣਾਲੀ ਉਹਨੂੰ ਸਾਂਭ ਸਾਂਭ ਕੇ ਰੱਖਦੀ ਆ, ਉਹਨੂੰ ਰਾ ਉਹਨੂੰ ਜੈਡ ਸਿਕਿਉਰਿਟੀ ਦਿੰਦੀ ਆ।
ਹੂੰ ਹੂੰ
ਪਰ ਇੱਥੇ ਜਿਹੜਾ ਕੋਈ ਹੱਕ ਦੀ ਗੱਲ ਕਰਦਾ, ਸੱਚ ਦੀ ਗੱਲ ਕਰਦਾ, ਕਿਸੇ ਦੀ ਖਾਤਰ ਆਵਾਜ਼ ਉਠਾਉਂਦਾ, ਉਹਨੂੰ ਜਾਂ ਤਾਂ ਜੇਲ੍ਹਾਂ ਬਾਈ, ਚਾਹੇ ਸਿੱਧੀਆਂ ਗੋਲੀਆਂ।
ਹੂੰ
ਹੁਣ ਤਾਂ ਸਾਰਿਆਂ ਦੇ ਸਾਹਮਣੇ ਨਾ, ਕੋਈ ਨਿਹੱਥੇ ਸੀ, ਕੋਈ ਹਥਿਆਰ ਹੈ ਨਹੀਂ ਸੀ, ਲੀਡਰਾਂ ਦੀ ਕਾਲ ਸੀ, ਅੱਗੇ ਵਧ ਰਹੇ ਸੀ।
ਹੂੰ ਹੂੰ
ਕੋਈ ਇਹ ਤਾਂ ਨਹੀਂ ਵੀ ਆਪਾਂ ਤਾਂ ਗੱਲ ਹੀ ਦੱਸਣ ਜਾ ਰਹੇ, ਸਾਡੀ ਯਾਰ ਰਾਜਧਾਨੀ ਆ ਦਿੱਲੀ, ਅਸੀਂ ਜਾ ਨਹੀਂ ਸਕਦੇ, ਅਸੀਂ ਕਿਸਾਨ ਆ ਯਾਰ, ਅੰਨਦਾਤੇ ਆ, ਕੋਈ ਅਸੀਂ ਉੱਥੇ ਕਬਜ਼ਾ ਕਰਨ ਜਾਂਦੇ ਦਿੱਲੀ?
ਆਪਾਂ ਕਿਹੜਾ ਕੋਈ ਬੰਬ ਸਿੱਟ ਰਹੇ ਸੀ। ਹੂੰ, ਸਹੀ ਗੱਲ।
ਅਸੀਂ ਤਾਂ ਇੱਕ ਹਕੂਮਤ ਨੂੰ ਜਗਾਉਣ ਜਾਂਦੇ ਵੀ ਸਾਡੀਆਂ ਆਹ ਮੰਗਾਂ।
ਨਹੀਂ ਚਲੋ, ਕਿਸਾਨ ਵੀ ਆ, ਸਿਟੀਜ਼ਨ ਵੀ ਆ, ਨਾਲ ਇਹ ਦੇਸ਼ ਦੇ ਆਪਣੀ ਰਾਜਧਾਨੀ ਦੇ ਵਿੱਚ ਜਾਣ ਦਾ ਹੱਕ ਆ।
ਹਾਂ, ਰਾਜਧਾਨੀ, ਅਸੀਂ ਆਪਦੀ ਰਾਜਧਾਨੀ ਦੇ ਵਿੱਚ ਜਾ ਰਹੇ ਸੀ, ਪਰ ਸਾਡੇ ਦੇਸ਼ ਦਾ ਇਹ ਦਸਤੂਰ ਹੈਗਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਸੁਣਾਉਣਾ। ਪਰਸੋਂ ਇੱਕੀ ਫਰਵਰੀ ਨੂੰ ਨਾ ਆਪਣਾ ਸਾਕਾ ਹੋਇਆ ਸੀ ਨਨਕਾਣਾ ਸਾਹਿਬ ਦਾ।
ਹੂੰ ਹਾਂਜੀ।
ਸਾਕਾ ਹੋਇਆ, ਉਹਨੇ ਜਿਹੜਾ ਨਰੈਣੂ ਮਹੰਤ ਸੀਗਾ, ਉੱਥੇ ਕਾਬਜ ਸੀ ਗੁਰੂ ਘਰ ਦੇ ਵਿੱਚ, ਉਹਨੇ ਡੇਢ ਸੌ ਸਿੰਘ ਸ਼ਹੀਦ ਕੀਤਾ ਸਿੱਧਾ, ਭਾਈ ਲਛਮਣ ਸਿੰਘ ਧਾਰੋ ਵਰਗ ਵਰਗਿਆਂ ਨੂੰ ਜੰਡ ਨਾਲ ਬੰਨ੍ਹ ਕੇ ਸਾੜਿਆ ਗਿਆ।
ਹੂੰ ਹੂੰ ਹੂੰ
ਪਰ ਸਮੇਂ ਦੀ ਹਕੂਮਤ ਨੇ ਉਹਨੂੰ ਕੋਈ ਸਜ਼ਾ ਨਹੀਂ ਦਿੱਤੀ।
ਹੂੰ
ਚਲ ਆਪਾਂ ਮੰਨਦੇ ਉਦੋਂ ਅੰਗਰੇਜ਼ਾਂ ਦਾ ਰਾਜ ਸੀ, ਆਪਣਾ ਦੇਸ਼ ਉੱਨੀ ਸੌ ਸੰਤਾਲੀ ਵਿੱਚ ਆਜ਼ਾਦ ਹੋ ਗਿਆ, ਫਿਰ ਵੀ ਨਰੈਣੂ ਮਹੰਤ ਨੂੰ ਸਾਂਭ ਕੇ ਰੱਖਿਆ, ਉੱਨੀ ਸੌ ਇਕਹੱਤਰ ਦੇ ਵਿੱਚ ਉਹਦੀ ਮੌਤ ਹੁੰਦੀ ਆ।
ਅੱਛਾ ਜੀ।
ਸਾਡੀ ਰਾਜਨੀਤਿਕ ਪ੍ਰਣਾਲੀ ਇਹੋ ਜਿਹੀ ਆ ਯਾਰ, ਇੱਥੇ ਜਿੰਨਾ ਕੋਈ ਗੰਦ ਪਾਊਗਾ ਉਹਨੂੰ ਸਾਂਭ ਸਾਂਭ ਕੇ ਰੱਖਣਗੇ। ਜੇ ਤੁਸੀਂ ਹੱਕਾਂ ਦੀ ਗੱਲ ਕਰੋਗੇ, ਕੋਈ ਕਰਦਾ ਹੱਕ ਦੀ ਗੱਲ, ਭਲਾ ਕੋਈ ਮੁਸਲਮਾਨ ਭਰਾ, ਭਲਾ ਹਿੰਦੂ ਭਰਾ, ਭਲਾ ਆਪਾਂ ਸਿੱਖ ਹਾਂ, ਉਹਨੂੰ ਜੇਲ੍ਹਾਂ ਉਹਨਾਂ ਦੀ ਖਾਤਰ 'ਚ ਗੋਲੀਆਂ 'ਚ ਡੰਡੇ ਆ ਬਸ।
ਜਿਵੇਂ ਤੁਸੀਂ ਕਿਹਾ ਵੀ ਆਪਾਂ ਤਾਂ ਦਿੱਲੀ ਜਾ ਰਹੇ ਸੀ, ਆਪਣੀ ਰਾਜਧਾਨੀ ਆ, ਹੱਕ ਵੀ ਆ ਹਰ ਇੱਕ ਜੇ ਇੰਡੀਆ ਦੇ ਸਿਟੀਜ਼ਨ ਕਿਹਾ ਜਾਂਦਾ। ਤੇ ਆਪਾਂ ਕਿਸਾਨ ਪੰਜਾਬ ਦੇ ਜਾ ਰਹੇ ਹਾਂ ਦਿੱਲੀ ਨੂੰ, ਪਰ ਹਰਿਆਣਾ ਵਿੱਚ ਲੱਤ ਕਿਉਂ ਫਸਾ ਰਹੇ? ਹਰਿਆਣੇ ਨਾਲ ਤਾਂ ਆਪਣਾ ਕੋਈ ਰੌਲਾ ਨਹੀਂ, ਹਰਿਆਣੇ ਦੇ ਪ੍ਰਸ਼ਾਸਨ ਨਾਲ। ਹਾਲਾਂਕਿ ਹਰਿਆਣੇ 'ਚ ਜਿਹੜੇ ਰਹਿਣ ਵਾਲੇ ਆਪਣੇ ਕਿਸਾਨ ਨੇ, ਵੀਰ ਨੇ, ਉਹ ਉਸੇ ਤਰ੍ਹਾਂ ਆਪਣੇ ਨਾਲ ਡਟੇ ਹੋਏ ਨੇ, ਆਪਣੇ ਨਾਲੋਂ ਵੱਧ ਤਸ਼ੱਦਦ ਝੱਲ ਰਹੇ ਨੇ, ਕਿਉਂਕਿ ਆਪਣੇ ਤਾਂ ਚਲੋ ਫੇਰ ਸਰਕਾਰ ਇਸ ਮਾਮਲੇ 'ਤੇ ਇੰਨੀ ਕੋਈ ਕਾਰਵਾਈ ਖੁੱਲ੍ਹ ਕੇ ਕਰ ਰਹੀ ਹੈ ਨਾ, ਪਰ ਉਹਨਾਂ ਤੇ ਤਾਂ ਇਹ ਵੀ ਤਸ਼ੱਦਦ ਹੋ ਰਿਹਾ, ਉਹ ਆਪਣੇ ਨਾਲ ਡਟੇ ਹੋਏ ਨੇ। ਪਰ ਹਰਿਆਣੇ ਪ੍ਰਸ਼ਾਸਨ ਦੀ, ਸਰਕਾਰ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ? ਉਹ ਤਾਂ ਵਿੱਚ ਵਿਚਾਲੇ ਉਹਨਾਂ ਲੱਤ ਫਸਾ ਰਹੇ ਨੇ।
ਬਹੁਤ ਬਹੁਤ ਮੰਦਭਾਗੀ ਬਈ, ਕਿਉਂਕਿ ਬੀਜੇਪੀ ਦੀ ਸਰਕਾਰ ਆ ਨਾ, ਖੱਟੜ ਬੀਜੇਪੀ ਦਾ, ਉਹ ਬੀਜੇ ਜੋ ਹੁਕਮ ਦਿੰਦਾ, ਅਮਿਤ ਸ਼ਾਹ ਹੁਕਮ ਦਿੰਦਾ, ਮੋਦੀ ਹੁਕਮ ਦਿੰਦਾ, ਐਨ ਐਸ ਏ ਦੀ ਬਸ ਦੱਸ ਵੀ ਕੀ ਆਪਾਂ ਕੀ ਕਰ ਰਹੇ ਆ ਯਾਰ, ਹੱਕ ਮੰਗ ਰਹੇ ਆ, ਹੱਕ ਮੰਗਣ ਨਾਲ ਤਾਨਾਸ਼ਾਹੀ ਰਾਜ ਸ਼ੁਰੂ ਹੈਗਾ, ਇਹ ਕੋਈ ਡੈਮੋਕ੍ਰੇਸੀ ਨਹੀਂ ਇੱਥੇ ਚੱਲਦੀ।
ਹੂੰ ਹੂੰ ਕੱਲ੍ਹ ਐਨ ਐਸ ਏ ਦੀ ਵੀ ਪਹਿਲਾਂ ਖਬਰ ਆਈ ਸੀ। ਹਾਂ, ਸਹੀ ਗੱਲ ਹੈ। ਹੂੰ ਇਹ ਕਹਿੰਦੇ ਵੋਟਾਂ ਵੀ ਆਖਰੀ ਹੋਣੇ ਬਸ ਐਤਕੀ।
ਬਸ ਉਹੀ ਗੱਲ ਹੈ, ਡੈਮੋਕ੍ਰੇਸੀ ਨਹੀਂ, ਇਹ ਤਾਂ ਇੱਕ ਤਾਨਾਸ਼ਾਹੀ ਰਾਜ ਸ਼ੁਰੂ ਕਰਤਾ ਇਹਨਾਂ ਨੇ ਵੀ ਜੇ ਹੱਕ ਮੰਗਣ ਵਾਲਿਆਂ ਨੂੰ ਬਸ ਡਾਂਗਾ ਤੇ ਉਹ ਤਾਂ ਹੁਣ ਜਦੋਂ ਮੋਦੀ ਦੀ ਸਰਕਾਰ ਆ, ਬੀਜੇਪੀ, ਉਹਨਾਂ ਤਾਂ ਕਰਨਾ ਹੀ ਹੈਗਾ ਹਨਾ। ਇਸ ਕਰਕੇ ਬੜੀ ਮੰਦਭਾਗੀ ਉਹਨਾਂ ਦੀ ਘਟਨਾ ਗੱਲ ਆ ਉਹਨਾਂ ਦੀ ਜਿਹੜੀ ਹਰਿਆਣਾ ਸਰਕਾਰ ਹੈਗੀ।
ਸੋ ਜਾਂਦੇ ਜਾਂਦੇ ਉਹਨਾਂ ਵੀਰਾਂ ਨੂੰ, ਉਹਨਾਂ ਭੈਣਾਂ ਨੂੰ, ਕਿਉਂਕਿ ਅਸੀਂ ਚਲੋ ਇਹ ਵੀ ਗੱਲ ਦੱਸ ਦਈਏ ਵੀ ਅੱਜ ਸ਼ਾਇਦ ਤੁਸੀਂ ਇਹ ਵੀਡੀਓ ਦੇਖ ਚੁੱਕੇ ਹੋਵੋਗੇ, ਇਹ ਤੋਂ ਬਾਅਦ ਜਾਂ ਇਹ ਤੋਂ ਬਾਅਦ ਚ ਦੇਖੋਗੇ ਕਿ ਬੱਚੇ ਵੀ ਬਾਰਡਰ ਤੇ ਬਿਲਕੁਲ ਸਾਹਮਣੇ ਖੜੇ ਨੇ, ਦੂਜੀ ਦੂਜੀ ਕਲਾਸ 'ਚ ਪੜ੍ਹਨੇ ਵਾਲੇ, ਤੀਜੀ ਕਲਾਸ 'ਚ ਪੜ੍ਹਨੇ ਵਾਲੇ ਬੱਚੇ ਮੂਹਰੇ ਡਟੇ ਹੋਏ ਨੇ। ਪਰ ਹਾਲੇ ਵੀ ਕੁਝ ਵੀਰ, ਕੁਝ ਬਜ਼ੁਰਗ, ਬੱਚੇ, ਭੈਣ ਭਰਾ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ?
ਵੇਖ ਵੀਰੇ, ਰੋਟੀ ਸਾਰਿਆਂ ਨੇ ਖਾਣੀ ਆਪਾਂ, ਕਿਉਂਕਿ ਕਿਸਾਨ ਦੇ ਨਾਲ ਹੀ ਆ।
ਹੂੰ
ਜੇ ਸਾਡੀ ਮਜ਼ਦੂਰੀ ਹੈ, ਜੇ ਕਿਸਾਨੀ ਆ ਤਾਂ ਮਜ਼ਦੂਰੀ ਆ, ਜੇ ਕਿਸਾਨੀ ਆ ਤਾਂ ਦੁਕਾਨਦਾਰ ਆ, ਜੇ ਕਿਸਾਨੀ ਆ ਤਾਂ ਸਾਰੇ ਬਿਜ਼ਨਸਮੈਨ ਆ ਹਨਾ। ਰੋਟੀ ਸਾਰਿਆਂ ਨੇ ਖਾਣੀ ਆ। ਜੇ ਕਿਸਾਨ ਆ ਤਾਂ ਦੇਸ਼ ਹੀ ਤਾਂ ਚੱਲਦਾ, ਜਿੱਥੇ ਕਿਸਾਨ ਹੈ ਨਹੀਂ ਉੱਥੇ ਦੇਸ਼ ਖਤਮ ਹੋ ਜਾਂਦੇ ਆ। ਅੰਨਦਾਤਾ ਬੜਾ ਵੱਡਾ ਰੋਲ ਆ ਕਿਸਾਨੀ ਦਾ ਆਪਣੇ ਦੇਸ਼ ਦੇ ਵਿੱਚ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਭਲਾ ਕੋਈ ਦੁਕਾਨਦਾਰ ਆ, ਭਲਾ ਕੋਈ ਵੀ ਆ, ਕੋਈ ਬਿਜ਼ਨਸਮੈਨ ਆ, ਹੱਥ ਜੋੜ ਕੇ ਬੇਨਤੀ ਆ ਵੀ ਸਾਰੇ ਕਿਸਾਨਾਂ ਦੇ ਨਾਲ ਖੜੋ, ਕਿਉਂਕਿ ਕਿਸਾਨਾਂ ਦੇ ਨਾਲ ਹੀ ਆ। ਜੇ ਕਿਸਾਨਾਂ ਦੇ ਘਰੇ ਦਾਣੇ ਆਉਂਦਾ, ਤੁਹਾਡੀਆਂ ਦੁਕਾਨਾਂ ਚੱਲਦੀਆਂ, ਬਿਜ਼ਨਸ ਚੱਲਦੇ ਆ ਹਨਾ, ਸਾਰਾ ਕੁਝ ਹੁੰਦਾ। ਇਹੀ ਬੇਨਤੀ ਆ ਸਾਰਿਆਂ ਨੂੰ।
ਸੋ ਇਹੀ ਕਹਿਣ ਦਾ ਮਤਲਬ ਹੈ ਕਿ ਜ਼ਰੂਰ ਡਟੋ, ਬੇਸ਼ੱਕ ਇੱਕ ਦਿਨ ਲਈ ਸਮਾਂ ਕੱਢੋ, ਇੱਕ ਘੰਟੇ ਦਾ ਸਮਾਂ ਕੱਢੋ, ਇੱਕ ਵਾਰ ਜ਼ਰੂਰ ਹਾਜ਼ਰੀ ਲਵਾਓ। ਹਾਂ, ਜਿਨ੍ਹਾਂ ਦੀ ਕੋਈ ਮਜਬੂਰੀਆਂ ਨਹੀਂ ਆ ਸਕਦੇ, ਆਪਣੇ ਤਰੀਕੇ ਦੇ ਨਾਲ ਸਪੋਰਟ ਕਰ ਸਕਦੇ ਨੇ, ਸੋਸ਼ਲ ਮੀਡੀਆ 'ਤੇ ਸਪੋਰਟ ਕਰ ਸਕਦੇ ਹੋ, ਲਿਖ ਕੇ ਸਪੋਰਟ ਕਰ ਸਕਦੇ ਹੋ, ਵੀਡੀਓ ਲਾਈਕ ਕਰਕੇ, ਵੀਡੀਓ ਸ਼ੇਅਰ ਕਰਕੇ ਸਪੋਰਟ ਕਰ ਸਕਦੇ ਹੋ, ਇੱਥੇ ਆ ਕੇ ਸਪੋਰਟ ਕਰ ਸਕਦੇ ਹੋ, ਲੰਗਰ ਦੇ ਵਿੱਚ ਸੇਵਾ ਕਰਕੇ ਸਪੋਰਟ ਕਰ ਸਕਦੇ ਹੋ। ਸੋ ਕਿਸੇ ਵੀ ਪੱਖ ਦੇ ਨਾਲ ਜ਼ਰੂਰ ਖੜੋ ਨਾਲ, ਕਿਉਂਕਿ ਆਪਣੇ ਆਪ ਨੂੰ ਜਵਾਬ ਦੇਣਾ ਬਹੁਤ ਔਖਾ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਇਸ ਸਮੇਂ ਬੇਸ਼ੱਕ ਤੁਹਾਡੇ ਮਨ ਦੇ ਵਿੱਚ ਜੋ ਵੀ ਚੱਲ ਰਿਹਾ, ਪਰ ਜਦੋਂ ਸਮਾਂ ਬੀਤੂਗਾ ਇਹ ਸਵਾਲਾਂ ਦੇ ਜਵਾਬ ਜਦੋਂ ਤੁਹਾਡੇ ਬੱਚੇ ਆਉਣ ਵਾਲੇ ਪੁੱਛਣਗੇ ਵੀ ਤੁਸੀਂ ਉਸ ਸਮੇਂ ਕਿੱਥੇ ਸੀ ਜਦੋਂ ਪੰਜਾਬ ਦੇ ਲਈ, ਹੱਕਾਂ ਦੇ ਲਈ, ਸਾਡੇ ਭਵਿੱਖ ਦੇ ਲਈ ਕਿਸਾਨ ਲੜ ਰਹੇ ਸੀ, ਤੁਸੀਂ ਉਸ ਵੇਲੇ ਕਿੱਥੇ ਸੀ, ਤਾਂ ਉਸ ਵੇਲੇ ਤੁਹਾਨੂੰ ਜਵਾਬ ਦੇਣਾ ਬਹੁਤ ਔਖਾ ਹੋਊਗਾ। ਸੋ ਇਹੀ ਤੁਹਾਨੂੰ ਕਹਿਣਾ ਗਾ, ਇਹੀ ਬੇਨਤੀਆਂ ਨੇ। ਸੋ ਇਸ ਦੇ ਨਾਲ ਹੀ ਫਿਲਹਾਲ ਸਾਨੂੰ ਦਿਓ ਇਜਾਜ਼ਤ, ਫਿਰ ਤੋਂ ਮਿਲਾਂਗੇ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ।